ਸਾਡੇ ਪਿੰਡ ਮੌਜੂਦਾ ਸਰਪੰਚ ਸਰਦਾਰ ਸਰਵਣ ਸਿੰਘ, ਉਹਨਾਂ ਦੇ ਲੜਕੇ ਅੰਮ੍ਰਿਤਪਾਲ ਦਾ ਵਿਆਹ ਸੀ। ਉਹਨਾਂ ਦੇ ਹਾਸ ਰਸ ਕਲਾਕਾਰ ਅਤਰੋ ਤੇ ਚਤਰੋ ਆਏ ਹੋਏ ਸੀ ਤੇ ਉਹਨਾਂ ਖੂਬ ਰੌਣਕਾਂ ਲਾਈਆਂ ਅਤੇ ਬਹੁਤ ਹਸਾਇਆ ਤੇ ਬਹੁਤ ਹੀ ਵਧੀਆ ਉਹਨਾਂ ਸਟਿੱਕਾਂ ਨਾਟਕ ਕੀਤੇ ਆ। ਭਾਜੀ ਸੇਖੋਂ ਸਾਹਿਬ, ਸਾਡੇ ਜੀਜਾ ਜੀ ਤੇ ਦਾਸ ਤੇ ਹੋਰ ਵੀ ਮੇਲ, ਖੂਬ ਰੌਣਕਾਂ ਲਾਈਆਂ। ਤੇ ਹੋਰ ਆਓ ਸੁਣੀਏ ਉਹਨਾਂ ਦੀਆਂ।
ਸਾਡੀਆਂ ਨੂੰਹਾਂ ਪੰਜਾਬੀ ਫੁਲਕਾਰੀਆਂ ਦੇ ਵਿੱਚ, ਪੰਜਾਬੀ ਪਹਿਰਾਵੇ ਦੇ ਵਿੱਚ, ਪੰਜਾਬੀ ਟਿੱਕਿਆਂ ਦੇ ਵਿੱਚ, ਪੰਜਾਬੀ ਵਾਲੀਆਂ ਦੇ ਵਿੱਚ, ਪੰਜਾਬੀ ਕੈਂਠਿਆਂ ਦੇ ਵਿੱਚ ਸਾਡੇ ਸਾਹਮਣੇ ਖੜ੍ਹਦੇ ਆ, ਬੜਾ ਵਧੀਆ ਲੱਗਦਾ ਹੈ। ਅੱਜ ਵੀ ਇਹੀ ਸਾਨੂੰ ਦੇਖਣ ਨੂੰ ਮਿਲਿਆ ਕਿ